ਕਤ ਜਾਈਏ ਰੇ ਘਰ ਲਾਗੋ ਰੰਗ, ਕਤ ਜਾਈਏ ਰੇ ਘਰ ਲਾਗੋ ਰੰਗ। ਮੇਰਾ ਚਿਤ ਨ ਚਲੈ ਮਨ ਭਇਓ ਭੰਗ। ਏਕ ਦਿਵਸ ਮਨ ਭਈ ਉਮੰਗ। ਘਸ ਚੰਦਨ ਚੋਆ ਬਹੁ ਸੁਗੰਧ। ਪੂਜਨ ਚਾਲੀ ਬ੍ਰਹਮ ਠਾਏ। ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ। ਜਹਾਂ ਜਾਈਐ ਤਾਂ ਜਲ ਪਖਾਣ। ਤੂੰ ਪੂਰ ਰਹਿਓ ਹੈ ਸਭ ਸਮਾਨ। ਵੇਦ ਪੁਰਾਨ ਸਭ ਦੇਖੇ ਜੋਏ। ਊਹਾਂ ਤੋ ਜਾਈਐ ਜੋ ਈਹਾ ਨਾ ਹੋਏ। ਸਤਿਗੁਰ ਮੈਂ ਬਲਿਹਾਰੀ ਤੋਰ। ਜਿਨ ਸਕਲ ਬੇਕਲ ਭ੍ਰਮ ਕਾਟੇ ਮੋਰ। ਰਾਮਾਨੰਦ ਸੁਆਮੀ ਰਮਤ ਬਰਮ। ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਗੁਰ ਕਾ ਸ਼ਬਦ ਕਾਟੈ ਕੋਟ ਕਰਮ। waheguru ਤੂੰ ਮੇਰੋ ਮੇਰ ਪਰਬਤ ਸੁਆਮੀ। ਓਟ ਗਹੀ ਮੈਂ ਤੇਰੀ।
ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਅਬ ਤਬ ਜਬ ਕਬ ਤੂੰ ਹੀ ਤੂੰ ਹੀ, ਹਮ ਤਉ ਪ੍ਰਸਾਦ ਸੁਖੀ ਸਦ ਹੀ। ਇਹ ਭਗਤ ਕਬੀਰ ਜੀ ਦਾ ਅੰਮ੍ਰਿਤਮਈ ਸ਼ਬਦ। ਆਓ ਅੱਜ ਇਸ ਦੀ ਵਿਚਾਰ ਕਰੀਏ। ਇਸ ਸ਼ਬਦ ਦੇ ਵਿੱਚ ਰਹਾਉ ਦੀਆਂ ਪੰਕਤੀਆਂ ਦੀ ਪਹਿਲਾਂ ਵਿਚਾਰ ਕਰੀਏ। ਅਬ ਤਬ ਜਬ ਕਬ ਤੂੰ ਹੀ ਤੂੰ ਹੀ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ ਕਿ ਹੇ waheguru, ਅਬ ਹੁਣ, ਤਬ ਉਸ ਵੇਲੇ, ਜਬ ਕਬ ਕਦੀ ਵੀ, ਤੂੰ ਹੀ ਤੂੰ ਹੀ, ਸਦਾ ਹੀ ਤੇਰਾ ਹੀ ਆਸਰਾ ਹੈ। ਹਮ ਤਉ ਪ੍ਰਸਾਦ ਸੁਖੀ ਸਦ ਹੀ। ਅਸੀਂ ਤਾਂ ਤੁਹਾਡੀ ਕਿਰਪਾ ਸਦਕਾ ਹੀ ਸਦਾ ਹੀ ਸੁੱਖ ਦੇ ਵਿੱਚ ਹਾਂ, ਸਦਾ ਹੀ ਆਨੰਦ ਦੇ ਵਿੱਚ ਹਾਂ। ਤੂੰ ਮੇਰੋ ਮੇਰ ਪਰਬਤ ਸੁਆਮੀ। ਹੇ waheguru ਜੀਓ, ਤੁਸੀਂ ਮੇਰੇ ਸਭ ਤੋਂ ਵੱਡੇ ਆਸਰੇ ਹੋ। ਮੇਰ ਪਰਬਤ, ਮੇਰ ਪਰਬਤ ਸੁਮੇਰ ਪਰਬਤ ਜੋ ਸਭ ਤੋਂ ਵੱਡਾ ਹੈ, ਤੁਸੀਂ ਉਸ ਤਰ੍ਹਾਂ ਸਮੇਰ ਪਰਬਤ ਦੀ ਨਿਆਈ ਸਭ ਤੋਂ ਵੱਡੇ ਆਸਰੇ ਹੋ। ਓਟ ਗਹੀ ਮੈਂ ਤੇਰੀ, ਹੇ ਪ੍ਰਭੂ, ਹੇ waheguru, ਮੈਂ ਤਾਂ ਤੇਰੀ ਹੀ ਓਟ ਲਈ ਹੈ, ਤੇਰਾ ਹੀ ਆਸਰਾ ਤੱਕਿਆ ਹੈ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਤੁਸੀਂ ਸੁਮੇਰ ਪਰਬਤ ਦੀ ਨਿਆਈ ਹੋ, ਤੁਸੀਂ ਕਦੀ ਵੀ ਡੋਲਦੇ ਨਹੀਂ ਹੋ, ਕਿਉਂਕਿ ਸਮੇਰ ਪਰਬਤ ਨੂੰ ਕੋਈ ਝੱਖੜ ਚੱਲਣ, ਹਨੇਰੀਆਂ ਚੱਲਣ, ਉਸ ਤੇ ਕੋਈ ਅਸਰ ਨਹੀਂ ਹੁੰਦਾ। ਤੁਸੀਂ waheguru ਸਮੇਰ ਪਰਬਤ ਦੀ ਨਿਆਂ ਹੋ, ਮੇਰਾ ਸਭ ਤੋਂ ਵੱਡਾ ਆਸਰਾ ਹੋ। ਨਾ ਤੁਮ ਡੋਲੋ, ਤੁਸੀਂ ਵੀ ਕਦੀ ਡੋਲਦੇ ਨਹੀਂ ਹੋ। ਨਾ ਹਮ ਗਿਰਤੇ, ਆ ਕਿਉਂਕਿ ਅਸੀਂ ਤੁਹਾਡਾ ਆਸਰਾ ਲਿਆ ਹੋਇਆ ਹੈ, ਇਸ ਕਰਕੇ ਅਸੀਂ ਵੀ ਕਦੀ ਗਿਰਦੇ ਨਹੀਂ ਹਾਂ, ਡੋਲਦੇ ਨਹੀਂ ਹਾਂ। ਰੱਖ ਲੀਨੀ ਹਰ ਮੇਰੀ। waheguru, ਤੁਸੀਂ ਮੇਰੀ ਲਾਜ ਰੱਖ ਲਈ ਹੈ। ਅਬ ਤਬ ਜਬ ਕਬ ਤੂੰ ਹੀ ਤੂੰ ਹੀ, ਹਮ ਤਉ ਪ੍ਰਸਾਦ ਸੁਖੀ ਸਦ ਹੀ। ਰਹਾਓ। ਤੋਰੇ ਪਰੋਸੈ ਮਗਹਰ ਬਸਿਓ, ਮੇਰੇ ਤਨ ਕੀ ਤਪਤ ਬੁਝਾਈ। ਪਹਿਲੇ ਦਰਸ਼ਨ ਮਗਹਰ ਪਾਇਓ, ਹੁਣ ਕਾਸ਼ੀ ਬਸੇ ਆਈ। ਇਹ ਦੋ ਜੋ ਸ਼ਹਿਰ ਹਨ, ਇੱਕ ਮਗਹਰ ਹੈ, ਇੱਕ ਕਾਂਸ਼ੀ ਹੈ। ਇਹ ਯੂਪੀ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ ਜੋ ਕਾਂਸ਼ੀ ਹੈ, ਉਸ ਨੂੰ ਇਹ ਮੰਨਦੇ ਹਨ ਕਿ ਉਸ ਦੇ ਵਿੱਚ ਜਿਹੜਾ ਵੀ ਕੋਈ ਮਰੇਗਾ, ਉਹ ਸਿੱਧਾ ਸਵਰਗਾਂ ਨੂੰ ਜਾਵੇਗਾ। ਇਹ ਹਿੰਦੂ ਇਤਿਹਾਸ ਦੀ ਮਾਨਤਾ ਹੈ। ਇਸ ਕਰਕੇ ਕਈ ਤਾਂ ਉੱਥੇ ਜਾ ਕੇ ਹੀ ਮਰਦੇ ਹਨ। ਇੱਥੋਂ ਤੱਕ ਕਿ ਉੱਥੇ ਇੱਕ ਆਰਾ ਵੀ ਲਾਇਆ ਹੋਇਆ ਸੀ ਕਿ ਉਸ ਆਰੇ ਦੇ ਨਾਲ ਆਪਣੇ ਆਪ ਨੂੰ ਦੋ ਫਾੜ ਕਰਾ ਲੈਂਦੇ ਸਨ। ਅਤੇ ਇੱਕ ਦਰਖਤ ਵੀ ਸੀ, ਉਸ ਦਰਖਤ ਤੋਂ ਡਿੱਗ ਕੇ ਆਪਣੇ ਆਪ ਨੂੰ ਖਤਮ ਕਰ ਲੈਂਦੇ ਸਨ ਕਿ ਅਸੀਂ ਕਾਂਸ਼ੀ ਦੇ ਵਿੱਚ ਮਰ ਰਹੇ ਹਾਂ, ਇਸ ਕਰਕੇ ਸਾਨੂੰ ਸਵਰਗ ਮਿਲੇਗਾ। ਇੱਕ ਇਹ ਕਾਂਸ਼ੀ ਸ਼ਹਿਰ ਹੈ, ਇੱਕ ਹੈ ਉਸ ਤੋਂ ਦੂਰ ਹੈ, ਜੋ ਕੋਈ ਉਸ ਤੋਂ ਕਾਂਸ਼ੀ ਤੋਂ ਡੇਢ ਸੌ ਕਿਲੋਮੀਟਰ ਦੇ ਦੂਰ ਮਗਹਰ ਹੈ। ਉਹ ਮਗਹਰ ਸ਼ਹਿਰ ਨੂੰ ਇੱਕ ਸ਼ਰਾਪ ਮਿਲਿਆ ਹੋਇਆ ਹੈ ਕਿ ਜਿਹੜਾ ਵੀ ਇੱਥੇ ਮਰੇਗਾ, ਉਹ ਖੋਤੇ ਦੀ ਜੂਨ 'ਚ ਪਏਗਾ। ਭਗਤ ਕਬੀਰ ਜੀ ਇਹਨਾਂ ਪਖੰਡਾਂ ਨੂੰ ਖਤਮ ਕਰਦੇ ਹਨ। ਇਹ ਜੋ ਕਰਮ ਕਾਂਡ ਉਹਨਾਂ ਪੰਡਤਾਂ ਨੇ ਪਾਏ ਹੋਏ ਹਨ, ਉਹਨਾਂ ਨੂੰ ਨਹੀਂ ਮੰਨਦੇ। ਇਸ ਕਰਕੇ ਭਗਤ ਕਬੀਰ ਜੀ ਮਗਹਰ ਜਾ ਵਸੇ, ਕਾਂਸ਼ੀ ਨੂੰ ਛੱਡ ਦਿੱਤਾ ਉਹਨਾਂ ਨੇ ਅਤੇ ਮਗਹਰ ਦੇ ਵਿੱਚ ਜਾ ਵਸੇ। ਇਸ ਕਰਕੇ ਇਸ ਪੰਕਤੀਆਂ ਦੇ ਵਿੱਚ ਉਪਦੇਸ਼ ਕਰਦੇ ਹਨ, ਤੇਰ ਤੋਰੇ ਭਰੋਸੈ ਮਗਹਰ ਬਸਿਓ, ਮੇਰੇ ਤਨ ਕੀ ਤਪਤ ਬੁਝਾਈ। ਹੇ ਪ੍ਰਭੂ, ਮੈਂ ਤੇਰੇ ਭਰੋਸੇ ਤੇ, ਤੇਰੇ ਆਸਰੇ ਤੇ ਕਾਂਸ਼ੀ ਨੂੰ ਛੱਡ ਕੇ ਮਗਹਰ ਦੇ ਵਿੱਚ ਜਾ ਵਸਿਆ ਹਾਂ। ਮੇਰੇ ਤਨ ਕੀ ਤਪਤ ਬੁਝਾਈ। ਜਿੱਥੇ ਇਹ ਪੰਡਤ ਲੋਕ ਕਹਿੰਦੇ ਹਨ ਮਗਹਰ ਦੇ ਵਿੱਚ ਕਿ ਖੋਤੇ ਦੀ ਜੂਨ ਵਿੱਚ ਪੈਣਗੇ, ਪਰ ਮੇਰੀ ਤਾਂ ਉਸ ਮਗਹਰ ਦੇ ਵਿੱਚ ਹੀ ਅੰਦਰਲੀ ਤ੍ਰਿਸ਼ਨਾ ਜੋ ਹੈ, ਤਪਤ ਜੋ ਹੈ, ਉਹ ਪਰਮਾਤਮਾ ਦਾ ਨਾਮ ਜਪਣ ਕਰਕੇ ਬੁਝ ਗਈ ਹੈ। ਪਹਿਲੇ ਦਰਸ਼ਨ ਮਗਹਰ ਪਾਇਓ, ਹੁਣ ਕਾਂਸ਼ੀ ਬਸੇ ਆਈ।
ਭਗਤ ਕਬੀਰ ਜੀ ਕਹਿ ਰਹੇ ਹਨ ਕਿ ਮੈਂ ਤਾਂ ਪਹਿਲਾਂ ਦਰਸ਼ਨ ਉਸ waheguru ਦਾ ਉੱਥੇ ਮਗਹਰ ਦੇ ਵਿੱਚ ਹੀ ਪਾਇਆ ਹੈ। ਉੱਥੇ ਦਰਸ਼ਨ ਮੈਨੂੰ ਉਸ ਪਰਮਾਤਮਾ ਦੇ ਦਰਸ਼ਨ ਹੋਏ ਮਗਹਰ ਦੇ ਵਿੱਚ, ਜਿਸ ਨੂੰ ਕਹਿੰਦੇ ਨੇ ਕਿ ਸਰਾਪੀ ਹੋਈ ਧਰਤੀ ਹੈ। ਮੈਨੂੰ ਤਾਂ ਉੱਥੇ ਹੀ ਪ੍ਰਭੂ ਦੇ ਦਰਸ਼ਨ ਹੋਏ। ਉੱਥੇ ਦਰਸ਼ਨ ਕਰਕੇ ਫਿਰ ਮੈਂ ਕਾਂਸ਼ੀ ਨੂੰ ਆ ਗਿਆ। ਪਹਿਲੇ ਦਰਸ਼ਨ ਮਗਹਰ ਪਾਇਓ, ਹੁਣ ਕਾਂਸ਼ੀ ਬਸੇ ਆਈ। ਜੈਸਾ ਮਗਹਰ ਤੈਸੀ ਕਾਂਸ਼ੀ, ਹਮ ਏਕੈ ਕਰ ਜਾਨੀ। ਅਸੀਂ ਤਾਂ ਜਿਸ ਤਰ੍ਹਾਂ ਮਗਹਰ ਹੈ ਉੱਥੇ ਵੀ ਨਾਮ ਜਪਦੇ ਹਾਂ, ਉੱਥੇ ਤੇਰੇ ਆਸਰੇ ਪ੍ਰਭੂ ਰਹਿੰਦੇ ਹਾਂ, ਅਤੇ ਕਾਂਸ਼ੀ ਦੇ ਵਿੱਚ ਵੀ ਨਾਮ ਹੀ ਜਪਦੇ ਹਾਂ। ਅਸੀਂ ਤਾਂ ਮਗਹਰ ਤੇ ਕਾਂਸ਼ੀ ਨੂੰ ਇੱਕੋ ਜਿਹਾ ਹੀ ਜਾਣਿਆ ਹੈ। ਹਮ ਨਿਰਧਨ ਜਿਉ ਇਹ ਧਨ ਪਾਇਆ, ਮਰਤੇ ਫੂਟ ਗੁਮਾਨੀ। ਹਮ ਨਿਰਧਨ ਜਿਉ, ਜਿਸ ਤਰ੍ਹਾਂ ਕਿ ਇੱਕ ਨਿਰਧਨ ਨੂੰ, ਗਰੀਬ ਬੰਦੇ ਨੂੰ ਕੋਈ ਧਨ ਦੀ ਪ੍ਰਾਪਤੀ ਹੋ ਜਾਂਦੀ ਹੈ ਤਾਂ ਉਸ ਨੂੰ ਬੜਾ ਹੀ ਆਸਰਾ ਮਿਲਦਾ ਹੈ, ਉਸ ਨੂੰ ਅੰਦਰ ਖੁਸ਼ੀ ਹੁੰਦੀ ਹੈ। ਹਮ ਨਿਰਧਨ ਜਿਉ ਇਹ ਧਨ ਪਾਇਆ, ਜਦੋਂ ਇਹ ਨਾਮ ਧਨ ਸਾਨੂੰ ਮੈਨੂੰ ਮਿਲ ਗਿਆ, ਨਿਰਧਨ ਨੂੰ ਮੈਨੂੰ, ਕਬੀਰ ਜੀ ਆਪਣੇ ਆਪ ਨੂੰ ਨਿਰਧਨ ਕਹਿ ਕਹਿ ਰਹੇ ਹਨ ਕਿ ਮੈਨੂੰ ਜਦੋਂ ਨਿਰਧਨ ਨੂੰ, ਕੰਗਾਲ ਨੂੰ ਇਹ ਨਾਮ ਧਨ ਮਿਲ ਗਿਆ, ਪਰ ਜੋ ਮਰਤੇ ਫੂਟ ਗੁਮਾਨੀ, ਮੈਨੂੰ ਤਾਂ ਉਸ waheguru ਦੀ ਕਿਰਪਾ ਸਦਕਾ, ਉਸ waheguru ਦੇ ਆਸਰੇ ਸਦਕਾ ਨਾਮ ਧਨ ਦੀ ਪ੍ਰਾਪਤੀ ਹੋ ਗਈ। ਪਰ ਜਿਹੜੇ ਕਿ ਕਾਂਸ਼ੀ ਦੇ ਵਿੱਚ ਵਸਦੇ ਹਨ, ਮਰਤੇ ਫੂਟ ਗੁਮਾਨੀ, ਉਹ ਆਪਣੇ ਗੁਮਾਨ ਦੇ ਵਿੱਚ ਰਹਿ ਕੇ ਹੀ ਮਰ ਰਹੇ ਹਨ। ਉਹਨਾਂ ਨੂੰ ਇਹੀ ਗੁਮਾਨ ਹੈ ਕਿ ਅਸੀਂ ਅਸੀਂ ਕਾਂਸ਼ੀ ਦੇ ਵਿੱਚ ਵਸ ਰਹੇ ਹਾਂ, ਇਸ ਕਰਕੇ ਅਸੀਂ ਸਿੱਧਾ ਸਵਰਗ ਨੂੰ ਜਾਵਾਂਗੇ। ਕਰੈ ਗੁਮਾਨ ਚੁਭੇ ਤਿਸ ਸੂਲਾਂ, ਕੋ ਕਾਢਣ ਕੋ ਨਾਹੀ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ, ਕਰੈ ਗੁਮਾਨ, ਜਿਹੜਾ ਵੀ ਕੋਈ ਆਪਣੇ ਆਪ ਕਿਸੇ ਤਰ੍ਹਾਂ ਦਾ ਵੀ ਗੁਮਾਨ ਕਰਦਾ ਹੈ, ਅਹੰਕਾਰ ਕਰਦਾ ਹੈ, ਚੁਭੇ ਤਿਸ ਸੂਲਾਂ, ਉਹਨਾਂ ਨੂੰ ਸਦਾ ਹੀ ਫਿਰ ਇਹ ਹਉਮੈ ਦੀਆਂ ਸੂਲਾਂ ਹੀ ਚੁੱਭਦੀਆਂ ਰਹਿੰਦੀਆਂ ਹਨ। ਕੋ ਕਾਢਣ ਕੋ ਨਾਹੀ, ਫਿਰ ਇਹਨਾਂ ਸੂਲਾਂ ਨੂੰ ਕੋਈ ਪੱਟ ਵੀ ਨਹੀਂ ਸਕਦਾ। ਅਜੈ ਸੁਚੋਭ ਕੋ ਬਿਲਲ ਬਿਲਾਤੇ, ਨਰਕੇ ਘੋਰ ਪਚਾਹੀ। ਅਜੈ ਸੋ ਅਜੇ ਵੀ, ਅਰਥਾਤ ਸਾਰੀ ਜ਼ਿੰਦਗੀ ਹੀ ਉਹਨਾਂ ਨੂੰ ਚੋਭ ਕੋ ਬਿਲਲ ਬਲਾਤੇ। ਇਹ ਜੋ ਸੂਲਾਂ ਦੀਆਂ ਚੋਭਾਂ ਹਨ, ਇਹ ਹਉਮੈ ਰੂਪੀ ਸੂਲਾਂ ਦੀਆਂ ਚੋਭਾਂ ਹਨ, ਉਹ ਸਾਰੀ ਉਮਰ ਹੀ ਉਹਨਾਂ ਨੂੰ ਚੁੱਭਦੀਆਂ ਹਨ। ਉਹ ਫਿਰ ਇਸ ਚੋਭ ਦੇ ਕਾਰਨ ਹੀ ਸਦਾ ਬਿਲਲ ਬਿਲਾਤੇ ਬਿਲਲ ਬਲਾਤੇ ਦੁਖੀ ਹੁੰਦੇ ਹਨ। ਨਰਕੇ ਘੋਰ ਪਚਾਹੀ, ਅਤੇ ਇਹ ਇੱਕ ਨਰਕ ਰੂਪ ਹੀ ਜ਼ਿੰਦਗੀ ਵਿੱਚ ਬਿਤਾਉਂਦੇ ਹਨ। ਉਹ ਇਹੋ ਜਿਹੇ ਨਰਕ ਦੇ ਵਿੱਚ ਹੀ ਸਦਾ ਖਤਮ ਹੁੰਦੇ ਹਨ। ਇਹ ਜਿਸ ਤਰ੍ਹਾਂ ਕਿ ਆਪਾਂ ਸੋਹਿਲਾ ਸਾਹਿਬ ਦੇ ਵਿੱਚ ਵੀ ਹਰ ਰੋਜ਼ ਬਾਣੀ ਪੜ੍ਹਦੇ ਹਾਂ ਕਿ ਉੱਥੇ ਵੀ ਸਤਿਗੁਰੂ ਜੀ ਇਹੀ ਹਉਮੈ ਦੀਆਂ ਹੀ ਸੂਲਾਂ ਦੀ ਗੱਲ ਕਰ ਰਹੇ ਹਨ। ਸਾਕਤ ਹਰ ਰਸ ਸਾਧ ਨਾ ਜਾਣਿਓ, ਤਿਨ ਅੰਤਰ ਹਉਮੈ ਕੰਡਾ ਹੈ। ਜਿਉ ਜਿਉ ਚਲੈ ਚੁਭੈ ਦੁਖ ਪਾਵੈ, ਜਮ ਕਾਲ ਸਹੈ ਸਿਰ ਡੰਡਾ ਏ। ਉਹ ਸਾਕਤ ਜਿਨ੍ਹਾਂ ਨੇ ਉਸ waheguru ਦਾ ਰਸ ਨਹੀਂ ਜਾਣਿਆ, ਉਹਨਾਂ ਦੇ ਅੰਦਰ ਤਾਂ ਹਉਮੈ ਦਾ ਕੰਡਾ ਹੈ। ਜਿੱਦਾਂ ਜਿੱਦਾਂ ਉਹ ਚੱਲਦੇ ਹਨ, ਉਸੇ ਤਰ੍ਹਾਂ ਹੀ ਉਹ ਚੁੱਭਦਾ ਜਾਂਦਾ ਹੈ, ਉਹ ਫਿਰ ਸਦਾ ਹੀ ਦੁੱਖ ਪਾਉਂਦੇ ਹਨ। ਇੱਥੇ ਵੀ ਭਗਤ ਕਬੀਰ ਜੀ ਇਹੀ ਸਾਨੂੰ ਉਪਦੇਸ਼ ਕਰਦੇ ਹਨ, ਕਰੈ ਗੁਮਾਨ, ਜਿਹੜੇ ਹੰਕਾਰ ਕਰਦੇ ਹਨ, ਚੁਭੈ ਤਿਸ ਸੂਲਾਂ, ਉਹਨਾਂ ਨੂੰ ਹੰਕਾਰ ਦੀਆਂ, ਅਭਿਮਾਨ ਦੀਆਂ ਸੂਲਾਂ ਚੁੱਭਦੀਆਂ ਹਨ। ਕੋ ਕਾਢਣ ਕੋ ਨਾਹੀ, ਅਤੇ ਕੋਈ ਇਹ ਸੂਲਾਂ ਨੂੰ, ਇਹ ਜੋ ਹਉਮੈ ਦੀਆਂ ਸੂਲਾਂ ਨੂੰ ਕੋਈ ਖਤਮ ਨਹੀਂ ਕਰ ਸਕਦਾ। ਅਜੈ ਸੋ ਚੋਭ ਕੋ ਬਿਲਲ ਬਿਲਾਤੇ, ਨਰਕੇ ਘੋਰ ਪਚਾਈ। ਫਿਰ ਉਹ ਸਦਾ ਹੀ ਬਿਲਕਦੇ ਹਨ ਇਹਨਾਂ ਸੂਲਾਂ ਦੇ ਕਾਰਨ, ਕਿਉਂਕਿ ਹਉਮੈ ਦੀਆਂ ਸੂਲਾਂ ਉਹਨਾਂ ਦੇ ਅੰਦਰ ਸਦਾ ਹੀ ਚੁੱਭਦੀਆਂ ਰਹਿੰਦੀਆਂ ਹਨ। ਇਹ ਉਹਨਾਂ ਦੀ ਜ਼ਿੰਦਗੀ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਕਿ ਇੱਕ ਨਰਕ ਦੇ ਵਿੱਚ ਪਏ ਹੋਏ ਹਨ। ਕਵਣ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੇ। ਹਮ ਕਾਹੂ ਕੀ ਕਾਣ ਨ ਕੱਢਤੇ, ਆਪਣੇ ਗੁਰ ਪ੍ਰਸਾਦੇ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ ਕਿ ਸੰਤ ਜਨਾਂ ਲਈ ਕੋਈ ਨਰਕ ਜਾਂ ਸੁਰਗ ਕੁਛ ਵੀ ਨਹੀਂ ਹੈ। ਸੰਤ ਜਨਾਂ ਨੇ ਇਹ ਦੋਨੇ ਹੀ ਰੱਦ ਰੱਦੀ ਰੱਦ ਕਰ ਦਿੱਤੇ ਹਨ। ਕਵਣ ਨਰਕ ਕਿਆ ਸੁਰਗ ਵਿਚਾਰਾ, ਕਿਹੜਾ ਨਰਕ ਤੇ ਕਿਹੜਾ ਸੁਰਗ। ਸੰਤਨ ਦੋ ਰਾਧੇ, ਨਾ ਤਾਂ ਸੰਤ ਜਨ ਨਰਕ ਤੋਂ ਡਰਦੇ ਹਨ ਅਤੇ ਨਾ ਹੀ ਉਹਨਾਂ ਦੇ ਅੰਦਰ ਕੋਈ ਸਵਰਗ ਦੀ ਲਾਲਸਾ ਹੈ। ਉਹਨਾਂ ਲਈ ਤਾਂ ਉਹੀ ਸਵਰਗ ਹੈ ਜਿੱਥੇ ਕਿ ਉਸ waheguru ਦਾ ਕੀਰਤਨ ਹੁੰਦਾ ਹੈ, ਉਹੀ ਸਵਰਗ ਹੈ। ਹਮ ਕਾਹੂ ਕੀ ਕਾਣ ਨ ਕੱਢਤੇ, ਆਪਣੇ ਗੁਰ ਪ੍ਰਸਾਦੇ। ਆਪਣੇ ਗੁਰੂ ਦੀ ਕਿਰਪਾ ਕਰਕੇ, ਆਪਣੇ ਗੁਰੂ ਦੀ ਮਿਹਰ ਕਰਕੇ ਅਸੀਂ ਤਾਂ ਕਿਸੇ ਸਵਰਗ ਦੀ ਜਾਂ ਨਰਕ ਦੀ ਮੁਹਤਾਜੀ ਨਹੀਂ ਕੱਢਦੇ, ਕਿਉਂਕਿ ਸਾਨੂੰ ਨਰਕ ਦੀ ਜਾਂ ਸਵਰਗ ਦੀ ਮੁਹਤਾਜੀ ਨਹੀਂ ਹੈ, ਗੁਰੂ ਦੀ ਕਿਰਪਾ ਕਰਕੇ, ਕਿਉਂਕਿ ਅਸੀਂ ਗੁਰੂ ਦੀ ਸ਼ਰਨ ਦੇ ਵਿੱਚ ਆਏ ਹਾਂ। ਅਬ ਤੋ ਜਾਏ ਚੜੇ ਸਿੰਘਾਸਣ, ਮਿਲੇ ਹੈ ਸਾਰੰਗ ਪਾਣੀ। ਭਗਤ ਕਬੀਰ ਜੀ ਕਹਿੰਦੇ ਹਨ, ਅਬ ਤੋ ਜਾਏ ਚੜੇ ਸਿੰਘਾਸਣ, ਹੁਣ ਸਾਡੀ ਇੱਕ ਉੱਚੀ ਆਤਮਿਕ ਅਵਸਥਾ ਹੋ ਗਈ ਹੈ। ਇਸ ਉੱਚੀ ਆਤਮਿਕ ਅਵਸਥਾ ਕਾਰਨ ਮਿਲੇ ਹੈ ਸਾਰੰਗ ਪਾਣੀ। ਸਾਰੰਗ ਪਾਣੀ ਉਹ waheguru ਪਰਮਾਤਮਾ ਪ੍ਰਭੂ, ਸਾਨੂੰ ਉਸ ਪਰਮਾਤਮਾ ਦੇ ਨਾਲ ਮਿਲਾਪ ਹੋ ਗਿਆ ਹੈ। ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ। ਰਾਮ ਕਬੀਰਾ ਏਕ ਭਏ ਹੈ, ਕੋਈ ਨ ਸਕੈ ਪਛਾਨੀ। ਇਸ ਉੱਚੀ ਆਤਮਿਕ ਅਵਸਥਾ ਕਾਰਨ ਉਸ waheguru ਦੀ ਪ੍ਰਾਪਤੀ ਹੋ ਗਈ ਹੈ। ਉੱਚੀ ਆਤਮਿਕ ਅਵਸਥਾ ਕਿਉਂ ਹੋਈ? ਕਿਉਂਕਿ ਭਗਤ ਕਬੀਰ ਜੀ ਕਹਿ ਰਹੇ ਹਨ ਕਿ ਅਸੀਂ ਉਸ waheguru ਦਾ ਹੀ ਆਸਰਾ ਲਿਆ, ਭਾਵੇਂ ਅਸੀਂ ਕਾਂਸ਼ੀ ਦੇ ਵਿੱਚ ਵਸੇ, ਭਾਵੇਂ ਭਾਵੇਂ ਅਸੀਂ ਮਗਹਰ ਦੇ ਵਿੱਚ ਵਸੇ, ਸਾਨੂੰ ਉਸ ਦੇ ਨਾਲ ਕੋਈ ਵੀ ਫਰਕ ਨਹੀਂ ਪੈਂਦਾ, ਕਿਉਂਕਿ ਹਰ ਥਾਂ ਉਸ waheguru ਦਾ ਹੀ ਨਿਵਾਸ ਹੈ। ਕਾਂਸ਼ੀ ਦੇ ਵਿੱਚ ਵੀ ਉਹੀ ਹੈ, waheguru ਹੈ, ਅਤੇ ਮਗਹਰ ਦੇ ਵਿੱਚ ਵੀ ਉਹੀ। ਅਸੀਂ ਤਾਂ ਮਗਹਰ ਦੇ ਵਿੱਚ ਉਸ ਦਾ ਨਾਮ ਜਪਿਆ ਤੇ ਸਾਨੂੰ ਮਗਹਰ ਦੇ ਵਿੱਚ ਵੀ ਉਹਨਾਂ ਦੇ ਹੀ ਦਰਸ਼ਨ ਹੋਏ। ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਹੁਣ ਕਬੀਰ ਜੀ ਕਹਿ ਰਹੇ ਹਨ ਕਿ ਮੈਂ ਕਬੀਰ ਅਤੇ ਮੇਰਾ ਰਾਮ ਏਕ ਭਏ ਹੈ, ਇੱਕੋ ਜਿਹੇ ਹੋ ਗਏ ਹਾਂ, ਆਪਸ ਦੇ ਵਿੱਚ ਮਿਲ ਗਏ ਹਾਂ। ਕੋਈ ਨਾ ਸਕੈ ਪਛਾਨੀ। ਹੁਣ ਇਹ ਨਹੀਂ ਕੋਈ ਪਛਾਣ ਕਰ ਸਕਦਾ ਕਿ ਰਾਮ ਕੌਣ ਹੈ ਤੇ ਕਬੀਰ ਕੌਣ ਹੈ। ਇਸ ਤਰ੍ਹਾਂ ਆਪਸ ਦੇ ਵਿੱਚ ਮਿਲ ਗਏ ਹਨ। ਜਿਸ ਤਰ੍ਹਾਂ ਪਾਣੀ ਦੇ ਵਿੱਚ ਪਾਣੀ ਮਿਲ ਕੇ ਫਿਰ ਕੋਈ ਇਹ ਨਹੀਂ ਪਛਾਣ ਸਕਦਾ ਕਿ ਕਿਹੜਾ ਪਾਣੀ ਹੈ, ਇਸ ਤਰ੍ਹਾਂ ਹੀ ਰਾਮ ਅਤੇ ਕਬੀਰ ਆਪਸ ਦੇ ਵਿੱਚ ਇਸ ਤਰ੍ਹਾਂ ਮਿਲ ਗਏ ਹਨ ਕਿ ਕੋਈ ਉਹਨਾਂ ਨੂੰ ਇਹ ਨਹੀਂ ਕਹਿ ਸਕਦਾ ਕਿ ਕਿਹੜਾ ਕਬੀਰ ਹੈ ਤੇ ਕਿਹੜਾ ਰਾਮ ਹੈ। ਕਿਉਂ ਭਗਤ ਕਬੀਰ ਜੀ ਉਹਨਾਂ ਦੇ ਨਾਲ, ਪਰਮਾਤਮਾ ਦੇ ਨਾਲ ਇੱਕਮਿਕ ਹੋ ਗਏ? ਕਿਉਂਕਿ ਉਹਨਾਂ ਦੇ ਨਾਮ ਦਾ ਆਸਰਾ ਲਿਆ। ਕਿਉਂਕਿ ਸਦਾ ਹੀ ਉਹ ਇਹਨਾਂ ਨੇ ਜੋ ਪੰਡਤਾਂ ਨੇ ਵਹਿਮ ਪਾਇਆ ਸੀ ਕਿ ਕਾਂਸ਼ੀ ਦੇ ਵਿੱਚ ਜੇ ਕੋਈ ਮਰਦਾ ਹੈ ਤਾਂ ਉਹ ਸਵਰਗਾਂ ਨੂੰ ਜਾਵੇਗਾ, ਪਰ ਭਗਤ ਕਬੀਰ ਜੀ ਨੇ ਉਹਨਾਂ ਦਾ ਵਹਿਮ ਤੋੜਨ ਦੇ ਲਈ ਜਦੋਂ ਉਹਨਾਂ ਦਾ ਅਖੀਰਲਾ ਸਮਾਂ ਆਇਆ, ਉਹਨਾਂ ਨੇ ਕਾਂਸ਼ੀ ਨੂੰ ਛੱਡ ਕੇ ਮਗਹਰ ਦੇ ਵਿੱਚ ਪਹੁੰਚ ਗਏ। ਉੱਥੇ ਜਾ ਕੇ ਹੀ ਉਹਨਾਂ ਨੇ ਸਰੀਰ ਤਿਆਗਿਆ। ਅੱਜ ਵੀ ਉੱਥੇ ਉਹਨਾਂ ਦੀ ਸਮਾਧ ਬਣੀ ਹੋਈ ਹੈ ਭਗਤ ਕਬੀਰ ਜੀ ਦੀ। ਉਹ ਮਗਹਰ ਇਸ ਕਰਕੇ ਗਏ ਤਾਂ ਜੋ ਇਹਨਾਂ ਦੇ ਜੋ ਅੰਦਰ ਪਖੰਡ ਪਾਏ ਹੋਏ ਹਨ, ਇਹਨਾਂ ਪਖੰਡਾਂ ਨੂੰ ਤੋੜ ਸਕਣ। ਤੋ ਸਤਿਗੁਰੂ ਕਿਰਪਾ ਕਰਨ, ਜੋ gurbani ਸਾਨੂੰ ਉਪਦੇਸ਼ ਕਰਦੀ ਹੈ ਕਿ ਨਾਮ ਦਾ ਹੀ ਆਸਰਾ ਹੈ, ਨਾਮ ਹੀ ਸਦਾ ਜਪਣਾ ਹੈ, ਕਿਉਂਕਿ ਜਿੱਥੇ ਵੀ ਨਾਮ ਜਪਿਆ ਜਾਵੇ ਉਹੀ ਉੱਚੇ ਸਥਾਨ ਹਨ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਲ ਸੋਇਣ ਚੁਬਾਰੇ। ਜਿੱਥੇ ਨਾਮ ਨ ਜਪੀਏ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਓ। ਜਿੱਥੇ ਨਾਮ ਉਸ waheguru ਦਾ ਜਪਿਆ ਜਾਂਦਾ ਹੈ, ਭਾਵੇਂ ਉਹ ਅਸਥਲ ਹਨ, ਟੋਏ ਟਿੱਬੇ ਹਨ, ਪਰ ਸਤਿਗੁਰੂ ਜੀ ਕਹਿੰਦੇ ਹਨ ਉਹ ਇਸ ਤਰ੍ਹਾਂ ਹਨ ਜਿੱਦਾਂ ਕਿ ਸੋਨੇ ਦੇ ਚੁਬਾਰੇ ਬਣੇ ਹੋਏ ਹੋਣ। ਪਰ ਜਿੱਥੇ ਨਾਮ ਨਹੀਂ ਜਪਿਆ ਜਾਂਦਾ, ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਓ। ਉਹੀ ਉਜੜੇ ਹੋਏ ਨਗਰ ਹਨ ਜਿੱਥੇ ਉਸ waheguru ਦਾ ਨਾਮ ਨਹੀਂ ਜਪਿਆ ਜਾਂਦਾ। ਤੋ ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਦੇ ਅੱਗੇ ਇਹੀ ਅਰਜ਼ੋਈ ਕਰਨੀ ਹੈ ਕਿ ਆਪਣੇ ਨਾਮ ਦੀ ਬਖਸ਼ਿਸ਼ ਕਰਨ, ਨਾਮ ਦੇ ਨਾਲ ਸਾਨੂੰ ਜੋੜਨ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।